ਮੇਰਾ ਨਾਮ ਸੋਮਾ ਰਾਮ ਅਤੇ ਮੇਰਾ ਪਿੰਡ ਕਰੌਂਦਿਆਂ ਵਾਲਾ ਜੀ, ਮੋਹਾਲੀ ਜ਼ਿਲ੍ਹਾ ਜੀ, ਪੰਜਾਬ। ਅਤੇ ਮੈਂ ਜੀ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ, thank you ਕਹਿਣਾ ਚਾਹੁੰਦਾ, ਜੋ ਉਹਨਾਂ ਨੇ ਬਿਜਲੀ ਮੁਫਤ ਦੇ ਕੇ ਸਾਡਾ ਰੋਜ਼ ਦੀ ਜ਼ਿੰਦਗੀ ਸਾਡੀ ਆਸਾਨ ਬਣਾਈ ਹੈ। ਅਤੇ ਹੁਣ ਜੋ ਵੀ ਸਾਨੂੰ ਬਿਜਲੀ ਨਾਲ ਸੰਬੰਧਿਤ ਦਿੱਕਤ ਆਉਂਦੀ ਸੀ, ਉਹ ਜੀ ਹੁਣ ਸਾਡੀ ਬਹੁਤ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘੱਟ ਗਈਆਂ ਜੀ। ਪਹਿਲਾਂ ਚਾਰ ਤੋਂ ਪੰਜ ਹਜ਼ਾਰ ਰੁਪਏ ਸਾਨੂੰ ਬਿਜਲੀ ਦਾ ਬਿੱਲ ਦੇਣਾ ਪੈਂਦਾ ਸੀ, ਹੁਣ ਬਿਜਲੀ ਦਾ ਬਿੱਲ ਬਿਲਕੁਲ ਜ਼ੀਰੋ ਆਉਂਦਾ ਜੀ। ਚਾਹੇ ਅਸੀਂ ਘਰ 'ਚ ਪ੍ਰੈਸ ਕਰਨੀ ਹੋਵੇ, ਵਾਸ਼ਿੰਗ ਮਸ਼ੀਨ ਦੇ ਨਾਲ ਕੱਪੜੇ ਧੋਣਾ ਹੋਣ, ਚਾਹੇ ਮੱਝਾਂ ਵਾਸਤੇ ਆਪਾਂ ਮਸ਼ੀਨ ਨਾਲ ਟੋਕਾ ਕਰਨਾ ਹੋਵੇ, ਅਤੇ ਹੁਣ ਸਾਰੇ ਹੀ ਕੁਛ ਮ ਬਿਜਲੀ ਸਾਨੂੰ ਮੁਫਤ ਮਿਲ ਰਹੀ ਹੈ ਜੀ। ਹੁਣ ਉਹ ਸਾਡੇ ਜੀ ਬਿਜਲੀ ਬਿੱਲ ਜ਼ੀਰੋ ਹੋਣ ਕਾਰਨ ਉਹ ਸਾਡੀ ਸੇਵਿੰਗ ਹੁੰਦੀ ਹੈ ਜੀ, ਅਤੇ ਅਸੀਂ ਉਹਨਾਂ ਪੈਸਿਆਂ ਨਾਲ ਬੱਚਿਆਂ ਦੀ ਸਕੂਲਾਂ ਦੀ ਫੀਸ ਅਤੇ ਜੋ ਵੀ ਸਾਡੇ ਲੋੜੀਂਦਾ ਚੀਜ਼ਾਂ ਵਾਸਤੇ ਅਸੀਂ ਯੂਜ਼ ਕਰ ਰਹੇ ਹਾਂ ਜੀ ਉਹਨਾਂ ਨੂੰ, ਅਤੇ ਇਹ ਬਹੁਤ ਵੱਡੀ ਰਾਹਤ ਰਾਹਤ ਹੈ ਜੀ ਸਾਡੇ ਵਾਸਤੇ। ਚੌਵੀ ਘੰਟੇ ਬਿਜਲੀ ਆਉਣ ਨਾਲ ਜੀ ਸਾਨੂੰ ਸਾਡਾ ਜੀਵਨ ਹੋਰ ਵੀ ਜ਼ਿਆਦਾ ਸੁਖਾਲਾ ਹੋ ਗਿਆ ਜੀ। ਪਹਿਲਾਂ ਸਾਨੂੰ ਬਹੁਤ ਵੇਟ ਕਰਨਾ ਪੈਂਦਾ ਸੀ, ਸਾਰਾ ਸਾਰਾ ਦਿਨ ਬਿਜਲੀ ਨਹੀਂ ਆਉਂਦੀ ਸੀ ਜੀ, ਅਤੇ ਟਾਈਮ ਦੇਖਣਾ ਪੈਂਦਾ ਸੀ ਕਦੋਂ ਬਿਜਲੀ ਆਏ ਜੀ। ਅਤੇ ਹੁਣ ਚੌਵੀ ਘੰਟੇ ਬਿਜਲੀ ਆਉਣ ਕਾਰਨ ਜੋ ਵੀ ਘਰ 'ਚ ਯੂਜ਼ ਹੁੰਦੀਆਂ ਨੇ ਜੀ ਇਲੈਕਟ੍ਰੋਨਿਕ ਚੀਜ਼ਾਂ, ਸਰਦੀਆਂ ਆ ਰਹੀਆਂ ਨੇ, ਹੀਟਰ ਵਗੈਰਾ ਵੀ ਯੂਜ਼ ਕਰਨ 'ਚ ਵੀ ਸਾਨੂੰ ਬੜੀ ਆਸਾਨੀ ਹੈ ਜੀ। ਇਸ ਉਪਰਾਲੇ ਲਈ ਮੈਂ ਸੀ ਐਮ ਭਗਵੰਤ ਮਾਨ ਜੀ ਦਾ thank you ਕਰਨਾ ਚਾਹੁੰਦਾ, ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬਿਜਲੀ ਬਿੱਲ ਜ਼ੀਰੋ ਵਾਲਾ ਉਪਰਾਲਾ ਚਲਾਇਆ। ਇਸ ਲਈ ਮੈਂ ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਜੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ।